ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੋ? ਠੀਕ ਠਾਕ ਜੋ? ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਪਿੰਡ ਮੁੰਡਾ ਪਿੰਡ ਮੁੰਡੇ ਪਿੰਡ ਦੀ ਜਿਹੜੀ ਮਾਰਕੀਟ ਆ, ਦੇਖ ਲਓ ਤੁਸੀਂ, ਹੋ ਗਈ ਨੇ ਸ਼ੁਰੂ। ਤੇ ਆਹ ਜਿਹੜਾ ਪਿੱਪਲ ਨੇ, ਇਹਦੇ ਪਿੱਪਲ ਥੱਲੇ ਮੁੰਡੇ ਪਿੰਡ ਵਾਲਾ ਜਿਹੜਾ ਅੱਡਾ, ਇਹ ਪਿੱਪਲ ਦੀ ਨਿਸ਼ਾਨੀ ਹੈ। ਮੁੰਡੇ ਪਿੰਡ ਵਾਲਾ ਇਹ ਜਿਹੜਾ ਇਹ ਅੱਡਾ ਹੈ। ਆਹ ਸ਼੍ਰੀ ਗੁਰੂ ਅਮਰਦਾਸ ਜੀ ਦੀ ਸਥਾਨ ਹੈ, ਜਿੱਥੇ ਹਰ ਪੁੰਨਿਆ ਤੇ ਲੰਗਰ ਲੱਗਦਾ। ਇਧਰਲੇ ਬੰਨੇ ਨਾਲ ਹੀ ਸਰਕਾਰੀ ਹਾਈ ਸਕੂਲ ਜੋ ਆ, ਜੋ ਦੂਜਾ ਜਿਮ ਆ। ਤੇ ਗਾੜੀ ਫੇਰ ਜਿਹੜੀ ਮਾਰਕੀਟ ਇੱਥੋਂ ਗਾੜੀ ਫੇਰ ਸ਼ੁਰੂ ਆ। ਤੁਸੀਂ ਆ ਦੇਖ ਰਹੇ ਜੋ ਮੁੰਡੇ ਪਿੰਡ ਵਾਲੀ ਜਿਹੜੀ ਮਾਰਕੀਟ ਇਹ ਸ਼ੁਰੂ ਨੇ। ਤੇ ਗਾੜੀ ਉਹ ਚੌਂਕ ਆ, ਚੌਂਕ ਦੇ ਵਿੱਚੋਂ ਆਪਾਂ ਜਿਹੜੀ ਐਂਟਰੀ ਕਰਨੀ ਆ ਪਿੰਡ ਦੇ ਵਿੱਚ, ਜਿਹੜੀ ਆਪਾਂ ਐਂਟਰੀ ਆ ਚੌਂਕ ਤੋਂ ਕਰਨੀ ਆ। ਆਵੇ ਆਹ ਮੋੜ ਤੋਂ ਆਪਾਂ ਜਿਹੜਾ ਪਿੰਡ ਨੂੰ ਐਂਟਰੀ ਜਿਹੜੀ ਹੋ ਜਾਂਦੀ ਹੈ। ਇਹ ਬਾਅਦ ਵਿੱਚ ਸਿੱਧੀ ਜਿਹੜੀ ਸੜਕ ਜਾਂਦੀ ਹੈ, ਸਿੱਧੀ ਬਾਬਾ ਨੰਦ ਸਿੰਘ ਜੀ ਉਹਨਾਂ ਦੇ ਗੁਰਦੁਆਰੇ ਜਾਂਦੀ ਹੈ। ਬਾਬਾ ਨੰਦ ਸਿੰਘ ਜੀ ਮੁੰਡੇ ਪਿੰਡ ਵਾਲੇ ਜਿਹੜੇ, ਉਹਨਾਂ ਦੇ ਸਿੱਧੀ ਗੁਰਦੁਆਰੇ ਨੂੰ ਇਹ ਜਿਹੜੀ ਸੜਕ ਜਾਂਦੀ ਆ, ਬਾਬਾ ਬਿਧੀ ਚੰਦ।
ਕੋਕਾ ਕੋਲੇ ਮੈਂ ਚੱਲਿਆ
ਤੇ ਆ ਤੁਹਾਨੂੰ ਆ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਜਿਹੜੀ ਐਂਟਰੀ ਆ ਸ਼ੁਰੂ ਹੋ ਗਈ ਆ ਤੋਂ ਮੋੜ ਮੋੜ ਕੇ।
ਮੈਂ ਕੋਕਾ
ਆਹ ਜਿਹੜੀ ਇੱਥੇ ਸਾਡੇ ਜਿਹੜੀ ਪੁਲੀ ਬਣਦੀ ਸੀ, ਪੁਲੀ ਬਣ ਚੁੱਕੀ ਆ। ਇਹ ਸਾਡੇ ਪਿੰਡ ਦੀ ਜਿਹੜੀ ਮੇਨ ਜਿਹੜੀ ਸੜਕ ਆ, ਜਿਹੜੀ ਮੇਨ ਜਿਹਦੀ ਐਂਟਰੀ ਹੁੰਦੀ ਆ ਮੇਨ ਜਿਹੜੀ, ਇਹਨੂੰ ਮੰਨਿਆ ਜਾਂਦਾ ਹੈ। ਆਹ ਗਾੜੀ ਬਾਬਾ ਨੰਦ ਸਿੰਘ ਜੀ ਮੁੰਡੇ ਪਿੰਡ ਵਾਲੇ, ਉਹਨਾਂ ਦਾ ਗੁਰਦੁਆਰਾ ਹੈ।